ABP Sanjha, ਤੁਹਾਨੂੰ ਰੱਖੇ ਅੱਗੇ।
ਸੁਪਨੇ ਤਾਂ ਬਹੁਤ ਸੋਚੇ ਸੀ ਵੀ ਅਸੀਂ ਕਿਤੇ ਜਗ੍ਹਾ ਲਵਾਂਗੇ, ਆਪਣਾ ਘਰ ਬਣਾਵਾਂਗੇ, ਬੱਚਿਆਂ ਨੂੰ ਥਾਂ ਥਾਂ ਕਰਾਂਗੇ। ਰੱਬ ਕੁਛ ਵੀ ਨਹੀਂ ਦਿੰਦਾ, ਸਾਡਾ ਬੱਚਾ ਸਹੀ ਸਲਾਮਤ ਆ ਜਾਏ, ਸਾਨੂੰ ਉਹ ਚਾਹੀਦਾ।
Amritsar ਦੇ Syalka ਪਿੰਡ ਦੇ ਰਹਿਣ ਵਾਲੇ jatinder ਦੀ ਮਾਂ ਦੀਆਂ ਅੱਖਾਂ 'ਚ ਵਸੇ ਸੁਪਨੇ ਅਥਰੂ ਬਣ ਕੇ ਵਗ ਰਹੇ ਨੇ। ਘਰ ਦੀਆਂ ਕੰਧਾਂ ਵਾਂਗ ਇਸ ਪਰਿਵਾਰ ਦੀ ਆਰਥਿਕ ਹਾਲਤ ਵੀ ਬੇਹੱਦ ਖਰਾਬ ਹੈ। 1.5 ਸਾਲ ਪਹਿਲਾਂ ਕਰਜ਼ਾ ਲੈ ਕੇ ਪਰਿਵਾਰ ਨੇ jatinder ਨੂੰ ਇਰਾਕ ਭੇਜਿਆ, ਇਸ ਉਮੀਦ ਨਾਲ ਕਿ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪਰ ਹੁਣ ਬੇਗਾਨੇ ਮੁਲਕ ਵਿੱਚ ਪੁੱਤਰ ਲਾਪਤਾ ਹੈ। 6 ਮਹੀਨੇ ਤੋਂ ਸੰਪਰਕ ਨਹੀਂ ਹੋਇਆ, ਪਰ ਦਿੱਲੀ ਦਰਬਾਰ ਨਾਲ ਸੰਪਰਕ ਕਈ ਵਾਰ ਸਾਧੇ ਗਏ। ਸਰਕਾਰ ਵੱਲੋਂ ਹਰ ਵਾਰ ਨਵੀਂ ਆਸ ਮਿਲਦੀ ਹੈ। ਹਮੇਸ਼ਾ ਦੀ ਤਰ੍ਹਾਂ ਪਿੰਡ ਵਾਪਸ ਮੁੜਨਾ ਪੈਂਦਾ ਹੈ। ਹੋਰ ਪੀੜਤ ਪਰਿਵਾਰਾਂ ਦੀ ਤਰ੍ਹਾਂ jatinder singh ਦੇ ਪਰਿਵਾਰ ਦੀ ਸਹਿਣ ਸ਼ਕਤੀ ਜਵਾਬ ਦਿੰਦੀ ਨਜ਼ਰ ਆਉਂਦੀ ਹੈ।
ਲਾਰਾ ਲਾਇਆ ਸੀ ਵੀ ਬੱਚੇ ਬਿਲਕੁਲ ਸਹੀ ਸਲਾਮਤ, ਅਜੇ ਵੀ ਆਂਦੇ ਬੱਚੇ ਸਹੀ ਸਲਾਮਤ ਵਾ, ਪਰ ਵੈਸੇ ਸਾਨੂੰ ਪੱਕਾ ਸਬੂਤ ਨਹੀਂ ਦਿੰਦੀ ਸਰਕਾਰ, ਨਾ ਉੱਪਰਲੀ ਸਰਕਾਰ ਦਿੰਦੀ, ਨਾ ਥੱਲੇ ਵਾਲੀ ਸਰਕਾਰ ਦਿੰਦੀ ਆ, ਮਤਲਬ ਲਾਰੇ ਲਾਈ ਜਾਂਦੀ ਸਾਨੂੰ। ਨਾ ਇਹੋ ਜਿਹੀ ਗੱਲ ਸਾਨੂੰ ਨਹੀਂ ਪਤਾ ਸਰਕਾਰ ਸੱਚ ਬੋਲਦੀ ਸਾਡੇ ਨਾਲ ਕਿ ਝੂਠ ਬੋਲਦੀ ਆ, ਉਹ ਸਰਕਾਰ ਨੂੰ ਪਤਾ, ਸਾਨੂੰ ਨਹੀਂ ਪਤਾ ਕੁਛ।
ਇਰਾਕ ਸੰਕਟ ਦੇ ਸ਼ਿਕਾਰ ਸਭ ਤੋਂ ਵੱਧ punjabi ਹੋਏ ਨੇ। ਲਾਪਤਾ ਪੰਜਾਬੀਆਂ ਦੇ ਪਰਿਵਾਰਾਂ ਨੂੰ ਸਰਕਾਰ ਹਰ ਵਾਰ ਵਾਅਦੇ ਕਰਕੇ ਘਰਾਂ ਨੂੰ ਤੋਰ ਦਿੰਦੀ ਹੈ। ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਪੀੜਤ ਪਰਿਵਾਰਾਂ ਨੂੰ ਹਰ ਮਹੀਨੇ 20,000 ਰੁਪਏ ਦੇਣ ਦਾ, ਪਰ ਵਾਅਦਾ ਸਿਰਫ ਐਲਾਨ ਵਾਲੇ ਮਹੀਨੇ ਹੀ ਸਿਰੇ ਚੜਿਆ। ਪੰਜਾਬ ਸਰਕਾਰ ਦੇ ਮਦਦ ਦੇ ਐਲਾਨ ਦੀ ਫੂਕ ਨਿਕਲ ਗਈ।
ਹੁਣ ਇਸ ਤਰ੍ਹਾਂ ਹੀ ਆ ਵੀ ਸਾਨੂੰ ਸਰਕਾਰ ਨੇ ਪਹਿਲਾਂ ਕਿਹਾ ਵੀ ਤੁਹਾਨੂੰ 20,000 ਰੁਪਇਆ ਮਹੀਨਾ ਦੇਵਾਂਗੇ, ਤੇ ਹੁਣ ਸਾਨੂੰ ਇੱਕ ਵਾਰ 20,000 ਰੁਪਇਆ ਦੇ ਕੇ ਤੇ ਮੁੜ ਕੇ ਕੁਛ ਨਹੀਂ। ਤੇ ਇਸ ਤਰ੍ਹਾਂ ਹੀ ਆ ਵੀ ਡਰਾਈਵਰੀ ਕਰਦਾ ਇਹਨਾਂ ਦਾ ਪਾਪਾ, ਧੱਕੇ ਧੋੜੇ ਦੁੱਖ ਦਾ ਮਾਰਿਆ, ਨਾਲੇ ਡਰਾਈਵਰੀ ਕਰਦਾ ਤੇ ਨਾਲੇ ਸਾਡਾ ਖਰਚਾ ਮਾੜਾ ਮੋਟਾ ਚਲਾਉਂਦਾ।
ਇਰਾਕ ਦੀ ਜਿਸ ਕੰਪਨੀ 'ਚ jatinder ਕੰਮ ਕਰਦਾ ਸੀ, ਉਸਨੇ ਵੀ ਆਰਥਿਕ ਸ਼ੋਸ਼ਣ ਕੀਤਾ। ਸ਼ੁਰੂ 'ਚ ਵਾਅਦਾ ਕੀਤਾ ਗਿਆ 40,000 ਰੁਪਏ ਮਹੀਨੇ ਦੀ ਤਨਖਾਹ ਦਾ, ਪਰ ਇਰਾਕ ਪਹੁੰਚਣ ਤੇ ਮਿਲੇ ਸਿਰਫ 20,000 ਰੁਪਏ ਪ੍ਰਤੀ ਮਹੀਨਾ। jatinder ਦੀ ਦਾਦੀ ਪੋਤਰੇ ਦੀ ਰਾਹ ਤੱਕਦੀ ਰਹਿੰਦੀ ਹੈ। ਰਹਿ ਰਹਿ ਕੇ ਬੁੱਢੀਆਂ ਅੱਖਾਂ ਬਜ਼ੁਰਗ ਦੀ ਬੇਬਸੀ ਜ਼ਾਹਿਰ ਕਰ ਦਿੰਦੀਆਂ ਨੇ।
ਕੋਈ ਦੱਸਦੇ ਹੀ ਨਹੀਂ ਕੁਛ, ਇਹੋ ਆਂਦੇ ਠੀਕ ਠਾਕ ਹੀ ਤੁਹਾਡੇ ਬੱਚੇ। ਸਮਝ ਨਹੀਂ ਲੱਗਦੀ ਕੋਈ। ਪਹਿਲਾਂ ਕੰਮ ਨਾ ਮਿਲਿਆ 2-3 ਮਹੀਨੇ, ਫਿਰ ਕੰਮ ਮਿਲਿਆ ਤੇ ਫਿਰ ਹੁਣ 6-7 ਮਹੀਨੇ ਹੋ ਗਏ, ਸਮਝ ਨਹੀਂ ਲੱਗਦੀ ਕਿੱਥੇ ਆ ਬੱਚੇ ਸਾਡੇ।
ਵਿਦੇਸ਼ਾਂ ਵਿੱਚ ਰੋਜ਼ਗਾਰ ਮਿਲਣ ਦੀ ਉਮੀਦ ਨਾਲ ਲੱਖਾਂ ਭਾਰਤੀ ਵੱਖ-ਵੱਖ ਮੁਲਕਾਂ 'ਚ ਗਏ। ਬਹੁਤਾਤ ਪੰਜਾਬੀਆਂ ਦੀ ਹੈ। ਪੰਜਾਬ ਨੂੰ ਸੋਨੇ ਦੀ ਚਿੜੀ ਆਖਣ ਵਾਲੇ ਸਿਆਸਤਦਾਨਾਂ ਤੋਂ ਗੁਜ਼ਾਰਿਸ਼ ਹੈ ਕਿ ਪੰਜਾਬ ਦੇ ਉਹਨਾਂ ਘਰਾਂ ਦੇ ਚੁੱਲ੍ਹਿਆਂ ਵੱਲ ਝਾਤ ਮਾਰੋ ਜਿਨ੍ਹਾਂ ਤੇ ਰੋਟੀ ਪੱਕਦੀ ਰਹੇ। ਇਸ ਲਈ ਲੱਖਾਂ ਨੌਜਵਾਨ ਜਾਇਜ਼ ਨਾਜਾਇਜ਼ ਤਰੀਕੇ ਨਾਲ ਵਿਦੇਸ਼ਾਂ ਦਾ ਰੁਖ ਕਰਦੇ ਨੇ। ਫਿਰ ਸ਼ਾਇਦ ਤੁਹਾਨੂੰ ਸਾਡੇ ਸਮਾਜ 'ਚ ਅਣਗਿਣਤ ਮੁਸ਼ਕਲਾਂ ਦਾ ਹੱਲ ਆਪਣੇ ਆਪ ਲੱਭ ਜਾਵੇਗਾ।
ABP Sanjha, ਤੁਹਾਨੂੰ ਰੱਖੇ ਅੱਗੇ।